अरे ऐसे नहीं भाई साहब, चलो चलो भाई साहब, चलो।
अरे लो यार।
अरे मैडम, लो भाई।
ले सामान। अरे तो रुको तो एक मिनट।
चलो भैया, चलो। अरे ऐसे नहीं भाई साहब, चलो चलो भाई साहब, चलो।
अरे लो यार।
अरे मैडम, लो भाई।
ले सामान। अरे तो रुको तो एक मिनट।
चलो भैया, चलो।
ਪਹਿਲਗਾਮ ਹਮਲੇ ਤੋਂ ਬਾਅਦ ਅੱਜ ਪਾਕਿਸਤਾਨ ਜਾਣ ਦਾ ਅਖੀਰ ਵਾਲਾ ਦਿਨ ਕਹਿ ਸਕਦੇ ਹਾਂ, ਕਿਉਂਕਿ ਜੋ ਭਾਰਤ ਸਰਕਾਰ ਵੱਲੋਂ 48 ਘੰਟੇ ਦਾ ਸਮਾਂ ਦਿੱਤਾ ਗਿਆ ਸੀਗਾ, ਲੇਕਿਨ ਉਸ ਤੋਂ ਬਾਅਦ 2 ਦਿਨ ਦਾ ਸਮਾਂ ਹੋਰ ਵਧਾ ਦਿੱਤਾ ਗਿਆ ਸੀਗਾ। ਤੇ ਅੱਜ 29 ਅਪ੍ਰੈਲ ਯਾਨੀ ਕਿ ਆਖਰੀ ਦਿਨ ਆ, ਜਿਹੜੇ ਪਾਕਿਸਤਾਨੀ ਭਾਰਤ ਦੇ ਵਿੱਚ ਹੈਗੇ ਨੇ, ਉਹਨਾਂ ਦਾ ਅਖੀਰਲਾ ਦਿਨ ਆ ਕਿ ਜੋ ਅੱਜ ਆਪਣੇ ਮੁਲਕ ਵਾਪਸ ਜਾ ਸਕਦੇ ਨੇ। ਤੇ ਉੱਥੇ ਹੀ ਜਾਣਕਾਰੀ ਦੇ ਦਈਏ ਕਿ ਜਿਹੜੇ ਲੋਕ ਅੱਜ, ਜਿਹੜੇ ਪਾਕਿਸਤਾਨੀ ਵਾਪਸ ਨਹੀਂ ਜਾਣਗੇ ਤਾਂ ਉਹਨਾਂ ਨੂੰ 3 ਸਾਲ ਦੀ ਸਜ਼ਾ ਜਿਹੜੀ ਆ ਉਹ ਵੀ ਹੋ ਸਕਦੀ ਆ, ਕਾਨੂੰਨੀ ਕਾਰਵਾਈ ਉਹਨਾਂ ਦੇ ਉੱਤੇ ਹੋ ਸਕਦੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਅੱਜ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਅਟਾਰੀ ਵਾਹਗਾ ਸਰਹੱਦ ਤੋਂ। ਤਾਂ ਤੁਸੀਂ ਵੇਖ ਸਕਦੇ ਹੋ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਪਹਿਲਾਂ ਇੱਕ ਵਾਰੀ ਤਸਵੀਰ ਸਾਂਝੀ ਕੀਤੀ ਹੈ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪਾਕਿਸਤਾਨੀ ਅੱਜ ਵੱਡੇ ਪੱਧਰ ਦੇ ਉੱਤੇ ਇਸ ਬਾਰਡਰ ਦੇ ਉੱਤੇ ਪਹੁੰਚੇ ਨੇ। ਤਾਂ ਇਸ ਅਟਾਰੀ ਵਾਹਗਾ ਸਰਹੱਦ ਰਾਹੀਂ ਜੋ ਵਾਪਸ ਆਪਣੇ ਮੁਲਕ ਨੂੰ ਵਾਪਸ ਜਾਂਦੇ ਦਿਖਾਈ ਦੇਣਗੇ। ਤਾਂ 24 ਅਪ੍ਰੈਲ 2025 ਤੋਂ 27 ਅਪ੍ਰੈਲ 2025 ਤੱਕ ਜੋ ਕਹਿ ਲਈਏ ਕਿ ਕੁੱਲ 537 ਪਾਕਿਸਤਾਨੀ ਨਾਗਰਿਕ ਜਿਹੜੇ ਨੇ, ਉਹ ਜਿਹੜੇ ਅਟਾਰੀ ਵਾਹਗਾ ਸਰਹੱਦ ਰਾਹੀਂ ਜਿਹੜੇ ਜੋ ਕ੍ਰੋਸ ਕੀਤੇ ਨੇ, ਆਪਣੇ ਮੁਲਕਾਂ ਨੂੰ ਗਏ ਨੇ, ਜਿੱਥੇ ਜਿਨ੍ਹਾਂ ਦੇ ਵਿੱਚ ਭਾਰਤੀ ਵੀ ਜਿਹੜੇ ਨੇ ਉਹ ਵੀ ਵਾਪਸ ਆਏ ਨੇ ਪਾਕਿਸਤਾਨ ਤੋਂ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਅੱਜ ਕਿਸ ਤਰ੍ਹਾਂ ਦੇ ਨਾਲ ਜਿਹੜੀ ਹਲਚਲ ਇਸ ਵਕਤ ਜੋ ਅਟਾਰੀ ਵਾਹਗਾ ਸਰਹੱਦ ਉੱਤੇ ਬਣੀ ਹੋਈ ਹੈ, ਕਿਉਂਕਿ ਜਿਹੜੇ ਲੋਕ ਨੇ ਜਿਸ ਤਰ੍ਹਾਂ ਦੇ ਨਾਲ ਜੋ ਸਰਕਾਰਾਂ ਦੇ ਲਏ ਗਏ ਫੈਸਲੇ ਤੋਂ, ਕਿਉਂਕਿ ਪਹਿਲਗਾਮ ਹਮਲੇ ਤੋਂ ਬਾਅਦ ਕਾਫੀ ਦੁਖਦਾਈ ਹਮਲਾ ਕਹਿ ਸਕਦੇ ਹਾਂ, ਜਦੋਂ ਉਸ ਮੌਕੇ ਦੇ ਉੱਤੇ ਜਦੋਂ ਸੈਲਾਨੀ ਉੱਥੇ ਘੁੰਮਣ ਗਏ ਨੇ ਆਪਣੇ ਪਰਿਵਾਰਾਂ ਦੇ ਨਾਲ, ਤਾਂ ਉੱਥੇ ਜਦੋਂ ਇੱਕੋ ਦਮ ਦਹਿਸ਼ਤਗਰਦੀਆਂ ਵੱਲੋਂ ਅਟੈਕ ਕਰ ਦਿੱਤਾ ਜਾਂਦਾ ਹੈ, ਗੋਲੀਬਾਰੀ ਕਰ ਦਿੱਤੀ ਜਾਂਦੀ ਹੈ, ਤਾਂ ਉੱਥੇ ਹੀ ਜੋ ਕਈ ਲੋਕ ਜਿਹੜੇ ਆ ਉੱਥੇ ਆਪਣੀ ਜਾਨ, ਆਪਣੇ ਪਰਿਵਾਰ ਮੈਂਬਰਾਂ ਨੂੰ ਖੋ ਦਿੰਦੇ ਨੇ, ਤਾਂ ਉੱਥੇ ਹੀ ਕੁਝ ਘਾਇਲ ਵੀ ਹੋ ਜਾਂਦੇ ਨੇ। ਤਾਂ ਉਸ ਤੋਂ ਬਾਅਦ ਭਾਰਤ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ ਵੱਡਾ ਫੈਸਲਾ ਲਿੱਤਾ ਜਾਂਦਾ, ਜਿਸ ਦੇ ਵਿੱਚ ਕਿ ਪਾਕਿਸਤਾਨ ਦੇ ਨਾਲ ਜਿੰਨੇ ਵੀ ਸਮਝੌਤੇ ਨੇ, ਜਾਂ ਅਸੀਂ ਪਾਣੀ ਦੀ ਗੱਲ ਕਰ ਲਈਏ ਤਾਂ ਉਹ ਵੀ ਬੰਦ ਕਰ ਦਿੱਤਾ ਜਾਂਦਾ ਹੈ, ਬਾਰਡਰ ਦੀ ਗੱਲ ਕਰੀਏ ਤਾਂ ਬਾਰਡਰ ਦੇ ਲਾਂਘੇ ਬੰਦ ਕਰ ਦਿੱਤੇ ਜਾਂਦੇ ਨੇ। ਤਾਂ ਇੱਕ ਵੱਡਾ ਐਕਸ਼ਨ ਜੋ ਉਹਨਾਂ ਵੱਲੋਂ ਲੈ ਲਿੱਤਾ ਜਾਂਦਾ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਕੱਲ ਜਿਸ ਤਰ੍ਹਾਂ ਦੇ ਨਾਲ ਬੀਤੇ ਦਿਨੀ ਡੀਜੀਪੀ ਗੌਰਵ ਯਾਦਵ ਹੋਣਾ ਵੱਲੋਂ ਪ੍ਰੈਸ ਜਾਣਕਾਰੀ ਦਿੰਦੇ ਕਿਹਾ ਗਿਆ ਸੀਗਾ ਕਿ ਪੰਜਾਬ ਦੇ ਵਿੱਚ ਖਾਸ ਤੌਰ ਤੇ ਪਾਕਿਸਤਾਨੀ ਨਾਗਰਿਕਾਂ ਦੀ ਜਿਹੜੀ ਸੰਖਿਆ 235 ਦੇ ਕਰੀਬ ਹੈ। ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਅੱਜ 235 ਦੇ ਕਰੀਬ ਜਿਹੜੇ ਪਾਕਿਸਤਾਨੀ ਨੇ ਉਹ ਵਾਪਿਸ ਜਾ ਸਕਦੇ ਨੇ। ਤਾਂ ਉੱਥੇ ਹੀ ਇੱਥੇ ਕੁਝ ਹੋਰ ਵੀ ਪਾਕਿਸਤਾਨੀ ਹੈਗੇ ਨੇ, ਮਹਿਲਾਵਾਂ ਹੈਗੀਆਂ ਨੇ ਜਿਹੜੀਆਂ ਇੱਥੇ ਮੌਜੂਦ ਵੀ ਹੈਗੀਆਂ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਉਸ ਦੇ ਨਾਲ ਨਾਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿੰਨੇ ਵੱਡੇ ਪੱਧਰ ਦੇ ਉੱਤੇ ਅੱਜ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਨੇ, ਪਾਕਿਸਤਾਨ ਵਾਪਸ ਜਾਣ ਵਾਸਤੇ ਪਹੁੰਚੇ ਹੋਏ ਨੇ। ਤਾਂ ਆਪਣੇ ਬੈਗ ਵਗੈਰਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਦੱਸ ਦਈਏ ਕਿ ਕਈ ਲੋਕ ਜਿਹੜੇ ਪਾਕਿਸਤਾਨ ਤੋਂ ਭਾਰਤ ਆਏ ਸੀਗੇ ਆਪਣੇ ਇਲਾਜ ਵਾਸਤੇ, ਤਾਂ ਉਹਨਾਂ ਨੂੰ ਆਪਣਾ ਇਲਾਜ ਵਿੱਚੇ ਛੱਡ ਕੇ ਜਿਹੜਾ ਆਪਣੇ ਮੁਲਕ ਨੂੰ ਵਾਪਸ ਜਾਣ ਦੀ ਜਿਹੜੀ ਆ ਜੋ ਜ਼ਰੂਰਤ ਪੈ ਗਈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸਰਕਾਰ ਵੱਲੋਂ ਆਖਿਆ ਗਿਆ ਸੀਗਾ, ਕਿਉਂਕਿ ਜੋ ਹਾਲਾਤ ਬਣੇ ਸੀਗੇ, ਜੋ ਹਾਲਾਤ ਕ੍ਰੀਏਟ ਹੋ ਗਏ, ਜੋ ਹਾਲਾਤ ਬਣ ਗਏ, ਤਾਂ ਉਸ ਤੋਂ ਬਾਅਦ ਹੁਣ ਜਿਹੜੇ ਪਾਕਿਸਤਾਨੀ ਨੇ ਉਹ ਆਪਣੇ ਮੁਲਕ 'ਚ ਨੇ, ਉਧਰ ਜਾ ਰਹੇ ਨੇ। ਇਹ ਦੇਖ ਸਕਦੇ ਹੋ, ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇੱਧਰ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਕਿਸ ਤਰ੍ਹਾਂ ਦੇ ਨਾਲ ਅੱਜ ਵੱਡੇ ਪੱਧਰ ਦੇ ਉੱਤੇ ਜੋ ਲੋਕ ਪਾਕਿਸਤਾਨ ਨੂੰ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਉੱਥੇ ਹੀ ਕੁਝ ਲੋਕ ਜੋ ਭਾਰਤੀ ਪਾਕਿਸਤਾਨ ਦੇ ਵਿੱਚ ਫਸੇ ਨੇ ਜਾਂ ਉੱਥੇ ਹੈਗੇ ਨੇ, ਤਾਂ ਉਹਨਾਂ ਵੱਲੋਂ ਵੀ ਅੱਜ ਆਪਣੇ ਮੁਲਕ ਨੂੰ ਜਿਹੜਾ ਵਾਪਿਸ ਆਇਆ ਜਾਣਾ ਹੈ। ਤਾਂ ਇਹ ਖਾਸ ਤੇ ਅਹਿਮ ਤਸਵੀਰਾਂ ਜੋ ਅਟਾਰੀ ਵਾਹਗਾ ਸਰਹੱਦ ਦੀਆਂ ਸਾਂਝੀਆਂ ਕਰ ਰਹੇ ਲਗਾਤਾਰ। ਤੁਸੀਂ ਵੇਖ ਸਕਦੇ ਹੋ ਕਿ ਬੀਐਸਐਫ ਵੱਡੇ ਪੱਧਰ ਦੇ ਉੱਤੇ ਜਿਹੜੀ ਤਾਇਨਾਤ ਹੈਗੀ ਆ। ਤਾਂ ਉੱਥੇ ਹੀ ਕੁਝ ਜੋ ਪਾਕਿਸਤਾਨੀ ਹੈਗੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਇਸ ਮੌਕੇ ਦੇ ਉੱਤੇ ਕੀ ਕਹਿਣਾ ਹੈ। ਤਾਂ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜੋ ਹਰ ਕੋਈ, ਕਈਆਂ ਦੇ ਰਿਸ਼ਤੇਦਾਰੀ ਜੋ ਇੱਕ ਦੂਸਰੇ ਮੁਲਕਾਂ ਦੇ ਵਿੱਚ ਹੈਗੀ ਆ, ਤਾਂ ਉਹਨਾਂ ਵੱਲੋਂ ਵੀ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਛੱਡ ਕੇ ਇੱਥੇ ਆਇਆ ਜਾਣਾ। ਤਾਂ ਸਾਡੇ ਨਾਲ ਕੁਝ ਮਹਿਲਾਵਾਂ ਵੀ ਇੱਥੇ ਮੌਜੂਦ ਨੇ। ਤਾਂ ਮੈਮ, ਤੁਸੀਂ ਕਿੱਥੋਂ ਆਏ ਹੋ? ਤਾਂ ਪਾਕਿਸਤਾਨ
मैं आई थी पाकिस्तान, मेरी बहन गई, मैं उसको छोड़ने के लिए आई थी।
आपकी बहन पाकिस्तान के रहने वाली है?
हाँ, वो वहीं की थी, वो चली गई। आई थी, वो जनवरी में आई थी, उसको 1.5 महीने का वीज़ा मिला हुआ था। फिर बाद में उसको वीज़ा बढ़ाए थे, 3 महीने का वीज़ा था, उसका भी टाइम था रहने का। मगर अब ये जो कुछ भी हुआ वो अच्छा नहीं हुआ, किसी के लिए भी नहीं अच्छा है वो चीज़ें। जिसने भी करा है, जो भी करा होगा, वो किसी के लिए भी अच्छा नहीं किया, सबके लिए तकलीफ करा है। बस अब वो चली गई, वो इलाज के लिए आई थी, मेडिकल वीज़ा पे थी वो।
आप यहाँ पे कौन से शहर के रहने वाले हैं?
हम लोग चेंबूर, बॉम्बे के हैं, चेंबूर में रहते हैं।
लेकिन जो हालात वहाँ पे पहलगाम में बने, एकदम से गोलीबारी हुई, जो सैलानी गए थे वहाँ पे घूमने के लिए गए थे, किसी ने सोचा नहीं था कि ये हालात।
उनके लिए भी अच्छा नहीं हुआ, उनके लिए जरा भी नहीं अच्छा हुआ। मैं तो बोलती किसी के लिए भी नहीं हुआ अच्छा, मेरा दुश्मन हुए उसके लिए भी नहीं हुआ ऐसा सारा कि देखो किसी की भी जान इतनी सस्ती नहीं कि इंसान है ना उसको खलास कर देवे। ये चीजें अच्छी नहीं होती। बस ये सब चीजें ना रुक जाना चाहिए, एकदम अच्छे से होना चाहिए, जैसे पहले थे वैसे ही एकदम अच्छे से हो जाना चाहिए हालात।
ये अभी के हालात कुछ अच्छे नहीं है। इससे एक घबराहट होती है, एक दिल में एक डर सा, माहौल में एक वो तनाव पैदा हुआ रहता है। जब हम लोग लेने आए थे उसको जनवरी में, जब भी हम लोग को भी जरा भी ऐसे डर नहीं था, मगर आज हम लोग आए उसको छोड़ने के लिए तो हम लोग के दिल में भी खुद एक डर है कि क्या पता कौन सा वक्त कैसा होगा करके। इसके लिए तो ऐसे हालात नहीं होना चाहिए। मैं यही चाहूंगी कि ना ये सब होना ही नहीं चाहिए। पहली बात, किसी को मार के क्या मिलता है इंसानों को? कुछ भी तो नहीं मिलता है, उसमें खुद का भी तो नुकसान होता है ना। मैं तो यही बस बोलती हूँ कि नहीं होना चाहिए ऐसा सारा, बस ये सब चीजें वो नहीं हो जाना।
बहन जो है पाकिस्तान में कौन से शहर में रहते हैं?
कराची में रहती है।
कराची में।
हम्म।
जी, तो आप आज उनको छोड़ने के लिए आए थे?
हाँ, छोड़ने के लिए आई थी, लेने भी मैं ही आई थी और छोड़ने के लिए भी मैं ही आई हूँ अभी इधर।
लेकिन जो हालात बने हुए हैं, अगर कोई भी आज, क्योंकि सरकार की तरफ से भी बोल दिया गया, अगर कोई भी पाकिस्तानी होगा जो भारत में रह जाएगा, आज लास्ट डेट है, अगर ना गया तो उसके ऊपर कानूनी कार्रवाई की जाएगी।
हाँ, वो तो सही है, करेंगे ना वो लोग कानूनी कार्रवाई। जो रूल है वो रूल तो फॉलो करेगा ही ना इंसान। कानून जो रूल बनाया वो रूल करना चाहिए और वो मेरे हिसाब से भी सही है कानून का कि जब ऐसा सारा होता है, हमला होता है, लोगों की जान जाती है, तो कानून तो रूल बना ही देगी ना वैसा। मगर जो लोग करते हैं ना वो लोग ये नहीं सोचते, मगर करता कोई और है ना, उसकी सजा भुगतता सारी पब्लिक है। हम भी भुगत रहे, उनके वाले भी भुगत रहे होंगे। वो जरूरी नहीं है कि हम ही खाली इंडियन ये चीज को भरपाया करेंगे, उनके वाले वहाँ के देश के लोग भी कर रहे होंगे ये चीजों को, तकलीफ तो उनको भी हो रही होगी ना। तो इसमें फायदा क्या हुआ बताओ ना, किसका फायदा हुआ? फायदा किसी का भी नहीं हुआ, हर तरफ नुकसान ही नुकसान है।
मन भरा है आज?
अब बहुत भराया है वो, अब चली गई है, अच्छा नहीं लग रहा है। 8 साल के बाद आई थी, चली गई अब वो। एक तो डायलिसिस पेशेंट है, उसका कैंसर की पेशेंट है वो, अब अंदर जाने भी नहीं दिया हम लोग को।
इलाज नहीं है कैंसर का?
नहीं है, हो रहा था, मगर जैसे यहाँ पे ज्यादा अच्छा था। वो पहले भी आई थी, जब भी कराई थी इलाज 2014 से उसको 10 साल से डायलिसिस होता है। तो 2014 में ही उसका किडनी फेल है करके उसका इधर बॉम्बे हॉस्पिटल में ही पता चला था, सीएसटी पे है ना बॉम्बे हॉस्पिटल, वहाँ पे ही पता चला था, वहाँ के डॉक्टरों को नहीं पता चला था। तो जैसे हम लोग को ऐसा था कि अब इंडिया के डॉक्टर लोग अच्छे से वो करते हैं करके, तो वो हिसाब से इलाज के लिए उसको यहाँ पे अभी भी बुलाए थे और इलाज हो रहा था।
छोड़कर जाना पड़ा?
छोड़ के ही जाना पड़ा ना, अब क्या करेंगे, अब हालात ऐसे, ऑर्डर था वैसा, सीआईडी से फोन आया कि बोले अब उनको भेज दो, 29 तारीख तक जाके आ जाओ।
याद आएगी आपको?
बहुत आएगी, अच्छा ही नहीं लग रहा है। अब वो जब तक वहाँ उन लोगों से मिलने लगी, जब तक हम लोग यहीं रहेंगे फिर जाएंगे, क्योंकि अच्छा नहीं लगता, वो चल नहीं पाती है अकेले, वो एकदम वो हो जाती है, हिल जाती है पूरी वो।
बहन ने अफसोस जताया कि जो हुआ कि गलत हुआ, क्योंकि वो
बहुत, उसको ही बहुत अफसोस था ये चीज़ का, उसको ही बहुत अफसोस था। वो भी यही बोल रही थी कि नहीं होना चाहिए ऐसा सारा, अच्छा नहीं हुआ, जो भी हुआ वो अच्छा नहीं हुआ बस।
ਤਾਂ ਇਹ ਖਾਸ ਤਸਵੀਰਾਂ ਜਿਹੜੀਆਂ ਸਾਂਝਾ ਕਰ ਰਹੇ ਹਾਂ ਕਿ ਲੋਕ ਜਿਹੜੇ ਨੇ, ਤੁਸੀਂ ਵੇਖ ਸਕਦੇ ਹੋ ਕਿ ਮਨ ਜ਼ਰੂਰ ਭਰ ਆਇਆ, ਲੇਕਿਨ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਕਿ ਜਾਣ ਤੋਂ ਮਜਬੂਰ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜੋ ਲੰਬੇ ਸਮੇਂ ਤੋਂ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪਹਿਲਗਾਮ ਦੇ ਵਿੱਚ ਆਤੰਕੀ ਹਮਲਾ ਹੁੰਦਾ, ਉਸ ਤੋਂ ਬਾਅਦ ਵੱਡੀ ਕਾਰਵਾਈ ਜੋ ਭਾਰਤ ਸਰਕਾਰ ਵੱਲੋਂ ਕੀਤੀ ਜਾਂਦੀ ਹੈ, ਪਾਕਿਸਤਾਨ ਵੱਲੋਂ ਕਈ ਵੱਡੇ ਬਿਆਨ ਸਾਹਮਣੇ ਆਉਂਦੇ ਨੇ। ਤਾਂ ਉੱਥੇ ਹੀ ਅੱਜ ਅਖੀਰ ਵਾਲੇ ਦਿਨ ਤੁਸੀਂ ਵੇਖ ਸਕਦੇ ਹੋ ਕਿ ਬਾਰਡਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜੋ ਅੱਜ ਜਿੰਨੇ ਵੀ ਪਾਕਿਸਤਾਨੀ ਨੇ ਜਾਂ ਫਿਰ ਵਲੋਗਰਸ ਨੇ, ਉਹ ਵੀ ਇੱਥੋਂ ਜਾਂਦੇ ਦਿਖਾਈ ਦੇ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਵੀ ਇੱਕ ਵਲੋਗਰ ਨੇ ਜੋ ਪਾਕਿਸਤਾਨ ਰਾਹੀਂ ਜੋ ਆਪਣੇ ਦੇਸ਼ ਨੂੰ ਜਾਂਦੇ ਹੋਏ ਦਿਖਾਈ ਦੇਣਗੇ। ਤਾਂ ਇਹ ਵੀ ਇੱਕ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਾਂ ਕੁਝ ਲੋਕ ਹੋਰ ਵੀ ਜਿਹੜੇ ਇੱਥੇ ਪਾਕਿਸਤਾਨੀ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। सर, आप कहाँ से आए हैं? पाकिस्तान से?
मेरे साथ तो कोई होना चाहिए ना।
ਜੀ, ਤਾਂ ਇਹ ਲਗਾਤਾਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਮਾਹੌਲ ਇਸ ਅਟਾਰੀ ਵਾਹਗਾ ਸਰਹੱਦ ਦੇ ਉੱਤੇ ਬਣਿਆ ਹੋਇਆ ਹੈ ਕਿ ਜੋ ਲੋਕ ਨੇ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਬੀਐਸਐਫ ਦੇ ਅਧਿਕਾਰੀ ਜਿਹੜੇ ਨੇ ਲਗਾਤਾਰ ਜੋ ਉਹਨਾਂ ਨਾਲ ਗੱਲਬਾਤ ਕਰਦੇ ਦਿਖਾਈ ਦੇ ਰਹੇ ਨੇ, ਲੇਕਿਨ ਮਾਹੌਲ ਦੀ ਗੱਲ ਕਰੀਏ ਤਾਂ ਬਹੁਤ ਹੀ ਜੋ ਮਾੜਾ ਮਾਹੌਲ ਕਹਿ ਸਕਦੇ ਹਾਂ ਕਿ ਅਟਾਰੀ ਵਾਹਗਾ ਸਰਹੱਦ ਰਾਹੀਂ ਜਿਹੜੇ ਲੋਕ ਜਾ ਰਹੇ ਨੇ। ਤਾਂ ਕੁਝ ਲੋਕ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਤਾਂ सर, आप कहाँ से आए हैं, कहाँ के रहने वाले हैं?
सर, बस अपने ही देखो।
ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਜੋ ਪਾਕਿਸਤਾਨ ਦੇ ਰਹਿਣ ਵਾਲੇ ਲੋਕ ਨੇ, ਉਹਨਾਂ ਵੱਲੋਂ ਵੀ ਹਜੇ ਮੀਡੀਆ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ, ਲੇਕਿਨ ਜੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਅੱਜ ਅਖੀਰ ਵਾਲੇ ਦਿਨ ਵਿਸ਼ੇਸ਼ ਤੌਰ ਦੇ ਉੱਤੇ ਦੱਸ ਦਈਏ ਕਿ ਜਦੋਂ ਸਭ ਨੂੰ ਵਾਪਸ ਜਾਣ ਦੀ ਜਿਹੜੀ ਗੱਲ ਆਖੀ ਗਈ ਆ, ਤਾਂ ਅੱਜ ਇਸੇ ਬਾਰਡਰ ਰਾਹੀਂ ਜਿਹੜੇ ਪਾਕਿਸਤਾਨੀ ਨੇ ਉਹ ਆਪਣੇ ਮੁਲਕ ਨੂੰ ਜਾਂਦੇ ਦਿਖਾਈ ਦੇਣਗੇ। ਤਾਂ ਇਸ ਦੀਆਂ ਜਿਹੜੀਆਂ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਤਾਂ ਇਸੇ ਤਰ੍ਹਾਂ ਦੇ ਨਾਲ ਜਿਹੜੀ ਕੱਲੀ ਕੱਲੀ ਅਪਡੇਟ ਹੈਗੀ ਆ, ਉਹ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਅਟਾਰੀ।